ਸਾਥੀਓ, ਮੈਂ ਐਸ.ਕੇ. ਸੁਨੇਤ, ਫਾਊਂਡਰ ITA, India transformation association, ਇਸ ਦੇ ਹੈੱਡ ਆਫਿਸ ਅੱਡਾ ਢਿਲਵਾਂ, ਤਲਨ ਰੋਡ, ਜਲੰਧਰ ਤੋਂ ਬੋਲ ਰਿਹਾ ਹਾਂ। ਅੱਜ ਦਾ ਇਹ ਵੀਡੀਓ ਅਸੀਂ ਬਣਾ ਰਹੇ ਹਾਂ ਇਸ ਵਿਸ਼ੇ ਉੱਪਰ ਕਿ ਕਿਉਂਕਿ ਆਪਾਂ ਨੂੰ ਪਤਾ ਕਿ ਪੰਜਾਬ 'ਚ ਬਹੁਤ ਵੱਡੀ ਗਿਣਤੀ 'ਚ ਲੋਕ ਜਿਹੜੇ ਆ, ਉਹ ਵਿਦੇਸ਼ਾਂ 'ਚ ਜਾਂਦੇ ਆ, ਖਾਸ ਕਰ ਹੁਣ ਬੱਚੇ ਪੜ੍ਹਨ ਵਾਸਤੇ ਜਾ ਰਹੇ ਆ। ਤੇ ਕੀ ਸਾਨੂੰ ਆਪਣੇ ਬੱਚਿਆਂ ਨੂੰ ਵਿਦੇਸ਼ਾਂ 'ਚ ਪੜ੍ਹਨ ਦੇ ਲਈ ਜਾਂ ਵਿਦੇਸ਼ਾਂ 'ਚ ਭੇਜਣਾ ਚਾਹੀਦਾ ਆ? ਤੇ ਕਿਉਂਕਿ ਮੈਂ ਵੀ ਕਾਫੀ ਲੰਬਾ ਸਮਾਂ ਕੈਨੇਡਾ ਦੇ ਵਿੱਚ ਰਿਹਾ, ਕੁਝ ਸਮਾਂ ਅਮਰੀਕਾ, ਆਸਟ੍ਰੇਲੀਆ ਦੇ ਵਿੱਚ ਵੀ ਰਿਹਾ, ਥਾਈਲੈਂਡ 'ਚ। ਇਸ ਕਰਕੇ ਮੈਂ ਤੁਹਾਡੇ ਨਾਲ ਇਸ ਵਿਸ਼ੇ ਤੇ ਕੁਝ ਆਪਣੇ ਵਿਚਾਰ ਸਾਂਝੇ ਕਰਨੇ ਚਾਹੁੰਦਾ ਹਾਂ। ਆਮ ਤੌਰ ਤੇ ਬਹੁਤ ਸਾਰੇ ਲੋਕ ਮੈਨੂੰ ਆਪਣੇ ਬੱਚਿਆਂ ਨੂੰ ਵਿਦੇਸ਼ ਜਾਣ ਦੇ ਲਈ ਵੀ ਮੇਰੇ ਨਾਲ ਸਲਾਹ ਮਸ਼ਵਰਾ ਕਰਦੇ ਰਹਿੰਦੇ ਆ, ਤੇ ਮੈਂ ਉਹਨਾਂ ਨੂੰ ਇਹੀ ਗੱਲ ਕਹਿੰਦਾ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਕੈਨੇਡਾ, ਅਮਰੀਕਾ, ਇੰਗਲੈਂਡ ਜਾਂ ਹੋਰ ਵੀ ਵੈਸਟਰਨ ਕੰਟਰੀਆਂ ਦੇ ਵਿੱਚ ਪੜ੍ਹਨ ਦੇ ਲਈ ਭੇਜੋ, ਨਾ ਕਿ ਉੱਥੇ ਰਹਿਣ ਦੇ ਵਾਸਤੇ। ਕਿਉਂਕਿ ਆਪਾਂ ਨੂੰ ਪਤਾ ਆ ਕਿ ਜਿਹੜੀਆਂ ਵੈਸਟਰਨ ਕੰਟਰੀਆਂ ਆ, ਚਾਹੇ ਅਮਰੀਕਾ ਆ, ਇੰਗਲੈਂਡ ਆ, ਕੈਨੇਡਾ ਆ, ਹੋਰ ਦੇਸ਼ ਆ, ਉੱਥੇ ਜਿਹੜੀ ਐਜੂਕੇਸ਼ਨ ਹੈ, ਜਿਹੜੀ ਪੜ੍ਹਾਈ ਆ, ਉਹ ਇੰਡੀਆ ਨਾਲੋਂ ਬਹੁਤ ਅੱਛੀ ਆ, ਚੰਗੀ ਆ। ਇਸ ਕਰਕੇ ਸਾਡਿਆਂ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਲੈਣ ਦੇ ਲਈ ਵਿਦੇਸ਼ਾਂ 'ਚ ਜਾਣਾ ਚਾਹੀਦਾ ਆ, ਨਾ ਕਿ ਉੱਥੇ ਸੈਟਲ ਹੋਣ ਦੇ ਲਈ, ਰਹਿਣ ਦੇ ਲਈ। ਉਹਨਾਂ ਨੂੰ ਉਹ ਅੱਛੀ ਐਜੂਕੇਸ਼ਨ ਲੈ ਕੇ ਵਾਪਸ ਇੰਡੀਆ ਦੇ ਵਿੱਚ ਆ ਕੇ ਜ਼ਿਆਦਾ ਕੋਸ਼ਿਸ਼ ਕਰਨੀ ਚਾਹੀਦੀ ਹੈ ਆਪਣਾ ਕਰੀਅਰ ਜਿਹੜਾ ਬਣਾਉਣ ਦੀ। ਜਿੱਦਾਂ ਫੋਰ ਐਗਜ਼ਾਮਪਲ ਕੋਈ ਡਾਕਟਰ ਬਣਨਾ ਚਾਹੁੰਦਾ ਆ ਤੇ ਉਸ ਨੂੰ ਇੱਥੇ ਵੀ ਉਹ MBBS ਕਰਕੇ ਡਾਕਟਰ ਬਣ ਸਕਦੇ ਆ, ਪਰ ਜੇ ਉਹ ਅਮਰੀਕਾ, ਇੰਗਲੈਂਡ ਵਰਗੇ ਦੇਸ਼ਾਂ 'ਚ ਜਾ ਕੇ ਡਾਕਟਰੀ ਪੜ੍ਹ ਕੇ ਵਾਪਸ ਇੱਥੇ ਆਉਣਗੇ ਤਾਂ ਉਹਨਾਂ ਦੀ ਜਿਹੜੀ ਪ੍ਰੈਕਟਿਸ ਆ, ਉਹ ਬਹੁਤ ਜ਼ਿਆਦਾ ਸਕਸੈਸਫੁਲ ਹੋਊਗੀ, ਕਾਮਯਾਬ ਉਹ ਹੋਣਗੇ। ਇਸੇ ਤਰ੍ਹਾਂ ਲਾਅ ਦਾ ਪ੍ਰੋਫੈਸ਼ਨ ਆ, ਕੋਈ ਇੱਥੋਂ ਵੀ ਲਾਅ ਪੜ੍ਹ ਕੇ ਆਪਣਾ ਵਕਾਲਤ ਕਰ ਸਕਦੇ ਆ, ਪਰ ਜੇ ਕੋਈ ਇੰਗਲੈਂਡ ਦੇ ਵਿੱਚ ਜਾ ਕੇ ਬਾਰ ਐਟ ਲਾਅ ਕਰਕੇ ਆਉਣ, ਬੈਰਿਸਟਰ ਬਣ ਕੇ ਆਉਣ, ਤੇ ਉਹ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਇੱਥੇ ਪ੍ਰੈਕਟਿਸ ਕਰ ਸਕਦੇ ਆ। ਇਸ ਕਰਕੇ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਸਾਨੂੰ ਇਸ ਤਰ੍ਹਾਂ ਤਿਆਰ ਕਰਨਾ ਚਾਹੀਦਾ ਕਿ ਉਹ ਪੜ੍ਹਨ ਦੇ ਲਈ ਜਾਣ ਔਰ ਪੜ੍ਹ ਕੇ ਆ ਕੇ ਵਾਪਸ ਇੱਥੇ ਆਪਣੇ ਦੇਸ਼, ਆਪਣੇ ਸਮਾਜ ਦੇ ਵਿੱਚ ਕੰਮ ਕਰਨ, ਤਾਂ ਕਿ ਉਹ ਸਫਲ ਵੀ ਹੋਣ ਔਰ ਆਪਣੇ ਸਮਾਜ ਔਰ ਆਪਣੇ ਦੇਸ਼ ਨੂੰ ਆਪਣੀ ਪੜ੍ਹਾਈ ਦਾ ਫਾਇਦਾ ਵੀ ਦੇਣ। ਜੇਕਰ ਉਹ ਵਿਦੇਸ਼ਾਂ ਦੇ ਵਿੱਚ ਹੀ ਰਹਿ ਜਾਂਦੇ ਆ ਤੇ ਅੱਗੇ ਚੱਲ ਕੇ ਹਮੇਸ਼ਾ ਵਾਸਤੇ ਉਹ ਇੱਕ ਬੇਗਾਨੇ ਦੇਸ਼ ਦੇ ਵਿੱਚ ਹੀ ਰਹਿ ਜਾਂਦੇ ਆ, ਕਦੇ ਵੀ ਉਹਨਾਂ ਦਾ ਆਪਣਾ ਦੇਸ਼ ਨਹੀਂ ਬਣ ਸਕਦਾ। ਦੂਸਰੀ ਗੱਲ ਇਹ ਵੀ ਹੈ ਕਿ ਬਹੁਤ ਸਾਰੇ ਬੱਚਿਆਂ ਦਾ ਸਿਰਫ ਇੰਨਾ, ਕੱਲ੍ਹ ਵੀ ਮੈਂ ਇੱਥੇ ਇੱਕ ਬੱਚੀ ਸਾਡੇ ਕੋਲ ਆਉਂਦੀ ਹੈ ਇੱਥੇ ਆਫਿਸ ਦੇ ਵਿੱਚ ਟਿਊਸ਼ਨ ਪੜ੍ਹਨ ਵਾਸਤੇ, ਤੇ ਉਹਦੇ ਨਾਲ ਮੈਂ ਇਸ ਬਾਰੇ ਗੱਲ ਕਰ ਰਿਹਾ ਸੀਗਾ, ਤਾਂ ਉਹ ਵੀ ਕਹਿ ਰਹੀ ਸੀ ਕਿ ਮੇਰਾ ਡ੍ਰੀਮ ਇਹੀ ਹੈ ਕਿ ਮੈਂ ਇੱਥੇ ਟੀਚਰ ਬਣਨਾ ਆ, ਪਰ ਜੇ ਮੈਨੂੰ ਟੀਚਰ ਦੀ ਜੌਬ ਨਹੀਂ ਮਿਲ ਸਕੀ ਤਾਂ ਫਿਰ ਮੈਂ ਫੋਰਨ ਚਲੇ ਜਾਣਾ ਹੈ, ਬਾਹਰ ਚਲੇ ਜਾਣਾ ਹੈ। ਮੈਂ ਕਿਹਾ, ਬੇਟਾ, ਬਾਹਰ ਜਾ ਕੇ ਤੁਸੀਂ ਕਰਨਾ ਕੀ ਹੈ? ਉਹ ਹਾਲੇ ਉਸ ਬਾਰੇ ਉਹ ਸ਼ੋਰ ਨਹੀਂ ਸੀ। ਇਸ ਕਰਕੇ ਸਾਨੂੰ ਬਾਹਰ ਸਿਰਫ ਬਾਹਰ ਜਾਣ ਦੇ ਲਈ ਨਹੀਂ, ਪਹਿਲਾਂ ਤਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਅਸੀਂ ਬਣਨਾ ਕੀ ਆ, ਔਰ ਉਹਦੇ ਲਈ ਸਾਨੂੰ ਐਜੂਕੇਸ਼ਨ ਲੈਣੀ ਚਾਹੀਦੀ ਹੈ ਬਾਹਰ ਜਾ ਕੇ, ਔਰ ਉਹਦੇ ਬਾਅਦ ਵੀ ਉੱਥੇ ਰਹਿਣ ਦੀ ਬਜਾਏ ਸਾਨੂੰ ਐਜੂਕੇਸ਼ਨ ਲੈ ਕੇ ਵਾਪਸ ਆਪਣੀ ਕੰਟਰੀ 'ਚ ਹੀ ਆਉਣਾ ਚਾਹੀਦਾ ਹੈ। ਤੇ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਈਟਾ ਦਾ ਅਸੀਂ YouTube channel ਬਣਾਇਆ ਹੈ, ਪਲੀਜ਼ ਉਹਨੂੰ ਤੁਸੀਂ ਸਬਸਕ੍ਰਾਈਬ ਵੀ ਕਰਿਓ। ਇਹਦੇ ਤੋਂ ਇਲਾਵਾ ਹੋਰ ਵੀ ਅਸੀਂ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, ਇੰਸਟਾ ਤੇ ਵੀ ਇਹਨੂੰ ਲੈ ਕੇ ਆ ਰਹੇ ਹਾਂ। ਤੇ ਤੁਸੀਂ ਜਿੰਨਾ ਵੀ ਇਹਦੇ ਵੱਲੋਂ, ਈਟਾ ਵੱਲੋਂ ਮੈਸੇਜ ਆ ਰਿਹਾ ਆ, ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤਾਂ ਕਿ ਇਹ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇ ਔਰ ਖਾਸ ਕਰ ਸਾਡੇ ਬੱਚਿਆਂ ਤੱਕ ਪਹੁੰਚੇ ਔਰ ਅਸੀਂ ਪੰਜਾਬ ਨੂੰ, ਇੰਡੀਆ ਨੂੰ, ਆਪਣੇ ਸਮਾਜ ਨੂੰ ਜ਼ਿਆਦਾ ਤੋਂ ਜ਼ਿਆਦਾ ਐਜੂਕੇਟ ਕਰ ਸਕੀਏ, ਸਿੱਖਿਅਤ ਕਰ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.